ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ YouTube family ਦਾ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਅੱਜ ਦਾ ਵਲੌਗ ਆਪਣਾ ਸ਼ੁਰੂ ਹੋ ਰਿਹਾ, ਟਾਈਮ ਹੋ ਗਿਆ ਗਿਆਰਾਂ ਵਜੇ ਦਾ ਤੇ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਲਓ ਜੀ, ਅੱਜ ਕੁਝ ਤੁਹਾਡੇ ਨਾਲ ਪਾਰਸਲ ਸ਼ੇਅਰ ਕਰ ਰਹੇ ਹਾਂ ਜਿਹੜੇ ਆਪਾਂ Amazon ਤੋਂ ਮੰਗਵਾਏ ਆ। ਸਭ ਤੋਂ ਪਹਿਲਾਂ ਆਹ ਸ਼ੇਅਰ ਕਰ ਰਹੇ ਹਾਂ, ਆਪਾਂ ਮੰਗਵਾ ਲਿਆ ਮਾਈਕ। ਇੱਕ ਦੀਦੀ ਨੇ ਬਹੁਤ ਟਾਈਮ ਪਹਿਲਾਂ ਕਿਹਾ ਸੀਗਾ ਵੀ ਤੁਹਾਡੇ ਵਲੌਗ ਦੇ ਵਿੱਚ ਆਵਾਜ਼ ਬਹੁਤ ਘੱਟ ਆਉਂਦੀ ਹੈ ਤੇ ਪਲੀਜ਼ ਤੁਸੀਂ ਮਾਈਕ ਦਾ ਯੂਜ਼ ਕਰਿਆ ਕਰੋ। ਤੇ ਆਪਣੇ ਕੋਲੇ ਵਾਇਰ ਵਾਲਾ ਮਾਈਕ ਸੀਗਾ, ਪਰ ਇਹ ਵਾਇਰਲੈਸ ਮਾਈਕ ਜਿਹੜਾ ਆ ਉਹ ਮੰਗਵਾਇਆ ਹੁਣ। ਤੇ ਚਲੋ ਤੁਹਾਡੀ ਸਭ ਦੀ ਸਪੋਰਟ ਦੇ ਨਾਲ ਆਪਾਂ ਇੱਥੇ ਤੱਕ ਪਹੁੰਚੇ ਹਾਂ ਤੇ ਹੁਣ ਇਹ ਆ ਮਾਈਕ ਆਪਾਂ ਯੂਜ਼ ਕਰਕੇ ਵਲੌਗ ਬਣਾਇਆ ਕਰਾਂਗੇ। ਤੇ ਇਸ ਨੂੰ ਓਪਨ ਤਾਂ ਕਰ ਲਿਆ ਸੀਗਾ ਕਿਉਂਕਿ ਸਾਡੇ ਪਿੰਡ ਵਿੱਚ ਜਿਹੜਾ ਆ ਪਾਰਸਲ ਨਹੀਂ ਪਹੁੰਚਦੇਗੇ। ਇੱਥੇ ਜਿੱਥੇ ਅਸੀਂ ਮੰਗਵਾਇਆ ਸੀ ਉਹਨਾਂ ਨੇ ਓਪਨ ਕਰਕੇ ਦੇਖ ਲਿਆ ਸੀਗਾ। ਤੇ ਹੁਣ ਬਸ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਹੜੀ ਕਿਹੜੀ ਚੀਜ਼ ਇਸ ਵਿੱਚ ਆਈ ਆ। ਲਓ ਜੀ, ਇਹ ਆਪਾਂ ਹੁਣ ਦਿਖਾਉਨੇ ਆ ਤੁਹਾਨੂੰ। ਇਹਦੇ ਵਿੱਚ ਇਹ ਦੋ ਚੀਜ਼ਾਂ ਹੈਗੀਆਂ ਹਨਾ, ਇੱਕ ਤਾਂ ਜਿਹਦਾ ਫੋਨ ਦੇ ਵਿੱਚ ਫਿੱਟ ਹੋ ਜਾਂਦਾ ਉਹ ਵਾਲਾ ਆ, ਇਹ ਵਾਲਾ ਹੈ ਨਾ। ਹਜੇ ਆਪਾਂ ਇਹਨੂੰ ਯੂਜ਼ ਨਹੀਂ ਕਰਕੇ ਦੇਖਿਆ। ਇਹ ਹੈਗਾ ਮਾਈਕ। ਮੋਸਟਲੀ ਜ਼ਿਆਦਾਤਰ ਵੈਸੇ ਇਹੀ ਵਾਲਾ ਮਾਈਕ ਯੂਜ਼ ਕਰਦੇ ਆ, ਆਪਾਂ ਦੇਖਿਆ ਨਾ ਜਿਹੜੇ ਵੀ ਬਲੌਗਰ ਆ, ਇਹ ਵਾਲਾ ਮਾਈਕ ਇਸ ਨਾਲ ਆਇਆ। ਮੈਂ ਬਹੁਤ ਟਾਈਮ ਦੀ ਸੋਚੀ ਜਾਂਦੀ ਸੀ ਮੰਗਵਾਉਣ ਦੀ, ਬਸ ਸਕੀਮ ਜੀ ਸਾਡੀ ਫੇਲ ਹੋ ਜਾਂਦੀ ਹੁੰਦੀ ਸੀਗੀ। ਇੱਥੇ ਹੈਗਾ ਜੀ ਇਹਦਾ ਚਾਰਜਰ ਤੇ ਆ ਨਾਲ ਇਹਦੀ ਸਲਿੱਪ ਹੈ ਤੇ ਆ ਹੈਗਾ ਵਾਰੰਟੀ ਕਾਰਡ ਜਿਹੜਾ ਨਾਲ ਮਿਲਿਆ ਹੋਇਆ। ਚਲੋ ਹੁਣ ਆਪਾਂ ਇਹਨੂੰ ਯੂਜ਼ ਕਰਕੇ ਵਧੀਆ ਵਲੌਗ ਬਣਾਇਆ ਕਰਾਂਗੇ। ਜਿਹੜੇ ਭੈਣ ਭਰਾ ਕਹਿ ਦਿੰਦੇ ਆ ਵੀ ਤੁਹਾਨੂੰ ਆਵਾਜ਼ ਨਹੀਂ ਆਉਂਦੀ, ਕਿ ਹੁਣ ਉਹਨਾਂ ਦੀ ਇਹ ਕੰਪਲੇਨ ਜਿਹੜੀ ਆ ਉਹ ਖਤਮ ਹੋ ਜੂਗੀ। ਚਲੋ ਜੀ, ਹੁਣ ਇਸ ਨੂੰ ਇੱਕ ਵਾਰੀ ਪੈਕ ਕਰ ਦਈਏ, ਫਿਰ ਚਾਰਜ ਲਾ ਕੇ ਫਿਰ ਕਰਾਂਗੇ ਯੂਜ਼। ਆਹ ਵਾਲਾ ਜਿਹੜਾ ਆ ਵਾਇਰ ਵਾਲਾ ਪਹਿਲਾਂ ਆਪਾਂ ਮੰਗਵਾਇਆ ਸੀਗਾ, ਕਿਉਂਕਿ ਨਾ ਪਹਿਲਾਂ ਅਸੀਂ ਦੇਖਿਆ ਸੀਗਾ ਤੇ ਕਹਿੰਦੇ ਸੀਗੇ ਜਿਹੜਾ ਵਾਇਰਲੈਸ ਮਾਈਕ ਹੁੰਦਾ ਨਾ ਉਹ 'ਚ ਕਿਤੇ ਪ੍ਰੋਬਲਮ ਆਉਂਦੀ ਹੈ, ਤਾਂ ਮੰਗਵਾਇਆ ਨਹੀਂ। ਤੇ ਇਹਨੂੰ ਹੁਣ ਐ ਵੀ ਜਿੱਥੇ ਆਪਾਂ ਦੂਰ ਵਗੈਰਾ ਜਾਂਦੇ ਹਾਂ ਕਿਤੇ ਲਿਜਾਣਾ ਜਿਹੜਾ ਮੁਸ਼ਕਿਲ ਹੋ ਜਾਂਦਾ ਕਿਉਂਕਿ ਵਾਇਰ ਕਾਫੀ ਲੰਬੀ ਆ। ਲਓ ਜੀ, ਅੱਜ ਮਨਵੀਰ ਲੈ ਕੇ ਆਇਆ ਸੌਸ। ਇਹ ਗ੍ਰੀਨ ਚਿਲੀ ਹੈ, green chilli sauce, red chilli sauce, ਆਹ ਕਿਹੜਾ ਹੈ? Soya sauce. ਅਰੇ ਵਾਪਸ ਪੈਸੇ ਦੇਤੇ ਹੈ, ਬੜਾ ਸਿਆਣਾ ਬੱਚਾ ਹੈ, ਆਪਦੇ ਕੋਲੇ ਨਹੀਂ ਰੱਖੀ ਪਾਕਟ ਮਨੀ। ਚਲੋ ਇਹਨੂੰ ਰੱਖੋ ਫਰਿੱਜ ਵਿੱਚ ਹੁਣ। ਤੇ ਰਾਜਵਿੰਦਰ ਤੇ ਡੈਡੀ ਜੀ ਜਾ ਰਹੇ ਅੱਜ ganganagar, ਕਿਉਂਕਿ ਰਾਜਵਿੰਦਰ ਨੇ ਡੈਂਟਲ ਡਾਕਟਰ ਕੋਲੇ ਜਾਣਾ ਆਪਦੇ ਚੈੱਕਅਪ ਕਰਾਉਣ ਵਾਸਤੇ ਤੇ ਡੈਡੀ ਜੀ ਚਾਹ ਪੀ ਰਹੇ ਸੀ, ਇਸ ਕਰਕੇ ਰਾਜਵਿੰਦਰ ਵੇਟ ਕਰ ਰਹੇ ਆ, ਖੜੇ ਆ ਹੁਣ।
No, come here. Go. Go.
अरे मैडम कहाँ गई जो लड़ाई हो रही है बच्चों में? मैडम का डंडा कहाँ है? ये रहा, उठाओ डंडा। लड़ क्यों रहे बच्चों आप? बैठो, बैठ बैठ, सीट पे बैठ बैठ बैठ। अच्छे बच्चे नहीं हो तुम लोग।
नहीं।
छंगाई हो जाती है कभी कभी।
इसकी मैम कभी
इसकी होएगी। जादूगर शंकर सम्राट की।
और कभी कभी क्यों रोज ही होती है।
हमारी पायलट भी ठीक होके आ गई है, पहुंच गई है। हेलो बोलो सबको, राम राम। राम राम।
राम राम।
हाँ जी जी बोलिए राम राम।
बाई जी पेंदा नहीं पर डब्बा डब्बा चढ़दा।
ਇਹ ਮੈਂ ਆਈ ਸੀ ਛੱਤ ਤੇ, ਇਹ ਰਾਤ ਦਾ ਟਾਈਮ ਹੋ ਗਿਆ ਤੇ ਇਹ ਜਿਹੜਾ ਸਾਹਮਣੇ ਦਿਖ ਰਿਹਾ ਆ, ਇੱਥੇ ਪੀਰ ਬਾਬੇ ਦੀ ਦਰਗਾਹ ਦੇ ਉੱਤੇ ਅੱਜ ਜਗਰਾਤਾ ਆ ਤੇ ਪੂਰੀ ਰਾਤ ਜਿਹਦਾ ਸ਼ਬਦ ਬਾਣੀ ਚੱਲੂਗੀ। ਤੇ ਮੈਂ ਬਸ ਦੇਖਣ ਵਾਸਤੇ ਆਈ ਸੀ, ਥੋੜੀ ਜਿਹੀ ਕਲਿੱਪ ਵੀ ਲੈ ਲਈ। ਲਾਈਟਾਂ ਬਹੁਤ ਲੱਗੀਆਂ ਹੋਈਆਂ, ਲੜੀਆਂ ਵਗੈਰਾ, ਤੇ ਸਾਰੇ ਸੇਵਾ ਕਰਦੇ ਆ, ਭਜਨ ਚੱਲਦੇ ਆ। ਹੁਣ ਹੋ ਗਿਆ ਸਵੇਰ ਦਾ ਟਾਈਮ ਤੇ ਇੱਧਰ ਦੇਖੋ ਧੁੰਦ ਕਾਫੀ ਪਈ ਹੋਈ ਆ। ਧੁੰਦ ਸਵੇਰੇ ਸਵੇਰੇ ਹੁੰਦੀ ਆ, ਦੁਪਹਿਰ ਨੂੰ ਯਾਨੀ ਕਿ ਦਸ ਕੁ ਵਜੇ ਤੋਂ ਬਾਅਦ ਧੁੱਪ ਨਿਕਲਣੀ ਸ਼ੁਰੂ ਹੋ ਜਾਂਦੀ ਆ, ਵਧੀਆ ਧੁੱਪ ਪੈਂਦੀ ਆ। ਫਿਰ ਛੇ ਵਜੇ ਤੋਂ ਬਾਅਦ ਫਿਰ ਠੰਡ ਪੈਣੀ ਸ਼ੁਰੂ ਹੋ ਜਾਂਦੀ, ਜਿਵੇਂ ਰੇਤਾ ਵਗੈਰਾ ਨਾ ਠਰਨਾ ਸ਼ੁਰੂ ਹੋ ਜਾਂਦਾ, ਫਿਰ ਠੰਡ ਹੋ ਜਾਂਦੀ ਆ। ਪਰ ਦੁਪਹਿਰ ਨੂੰ ਮੌਸਮ ਵਧੀਆ ਹੋ ਜਾਂਦਾ। ਤੇ ਇੱਧਰ ਦੇਖੋ ਗਾਰਡਨ 'ਚ ਮੈਂ ਤੁਹਾਨੂੰ ਤੇਲ ਦਿਖਾਉਣੀ ਆ। ਹੁਣ ਤਾਂ ਟਾਈਮ ਹੋ ਗਿਆ ਅੱਠ ਵਜੇ ਦਾ ਤੇ ਕੁਛ ਘੱਟ ਗਈ, ਤੇ ਸਵੇਰੇ ਸਵੇਰੇ ਤਾਂ ਬਹੁਤ ਤੇਲ ਹੁੰਦੀ ਆ। ਇਹ ਦੇਖੋ ਗਾਰਡਨ ਦੇ ਵਿੱਚ ਤੇਲ ਪਈ ਹਨਾ ਬੂਟਿਆਂ ਦੇ ਉੱਤੇ, ਇਹ ਸੋਹਣੀ ਵੀ ਬੜੀ ਲੱਗਦੀ ਹੈ, ਸ਼ਾਈਨਿੰਗ ਜਿਹੀ ਵਾਲੀ ਆ। ਇਹ ਦੇਖੋ ਪਾਣੀ ਦੀਆਂ ਬੂੰਦਾਂ। ਤੇ ਇੱਧਰ ਇਹ ਹੁਣ ਠੰਡ ਦੇ ਕਰਕੇ ਇਹਨਾਂ ਦੇ ਪੱਤੇ ਜੇ ਝੜ ਗਏ ਆ ਨਾ ਸਾਰੇ, ਐਵੇਂ ਕਾਲੇ ਕਾਲੇ ਜਿਹੇ ਹੋਣੇ ਸ਼ੁਰੂ ਹੋ ਗਏ। ਪਰ ਜਿਵੇਂ ਮੌਸਮ ਚੇਂਜ ਹੋਊਗਾ ਉਵੇਂ ਹੀ ਫਿਰ ਵਧੀਆ ਹੋਣੇ ਸ਼ੁਰੂ ਹੋ ਜਾਣਗੇ। ਇੱਧਰ ਪਾਲਕ ਵੀ ਵਧੀਆ ਹੋ ਗਈ ਆ। ਤੇ ਇੱਧਰ ਇਹ ਜਿਹੜਾ ਆਪਾਂ ਅੰਜੀਰਾਂ ਦਾ ਪਲਾਂਟ ਲਾ ਰੱਖਿਆ, ਇਹਦੇ ਵੀ ਪੱਤੇ ਝੜ ਗਏ ਆ। ਪਰ ਇਹ ਪੱਤੇ ਅਸੀਂ ਚੱਕਦੇ ਨਹੀਂ, ਕਿਉਂਕਿ ਇਹ ਪੱਤੇ ਜਿਹੜੇ ਆ ਨਾ ਫਿਰ ਰੇਹ ਦਾ ਹੀ ਕੰਮ ਕਰਦੇ ਇੱਕ ਤਰ੍ਹਾਂ ਦਾ ਨਾ, ਰੇਹ ਬਣ ਜਾਂਦੀ ਪੱਤਿਆਂ ਦੀ। ਤੇ ਚਲੋ ਜੀ ਆਪਣਾ ਗਾਰਡਨ ਕੁਛ ਬੀਜਾ ਬਜਾਈ ਹੋਈ ਹੈ ਵਿੱਚ, ਸ਼ਲਜਮ ਕਾਫੀ ਬੀਜੇ ਹੋਏ ਅਸੀਂ, ਕਿਉਂਕਿ ਮੈਨੂੰ ਬਹੁਤ ਸ਼ੌਂਕ ਹੈ ਸ਼ਲਜਮ ਦਾ ਸਲਾਦ ਦੇ ਰੂਪ 'ਚ ਖਾਣ ਦਾ। ਤੇ ਇੱਧਰ ਗੇਂਦੇ ਦੇ ਫੁੱਲ ਵੀ ਖਿੜਨੇ ਸ਼ੁਰੂ ਹੋ ਗਏ ਆ, ਕਿੰਨਾ ਸੋਹਣਾ ਰੰਗ ਰੱਖ ਰਿਹਾ। ਤੇ ਚਲੋ ਇੱਧਰ ਆਪਾਂ ਹੁਣ ਸਵੇਰੇ ਸਵੇਰੇ ਕੱਪੜੇ ਧੋ ਕੇ ਸੁੱਕਣੇ ਪਾਤੇ ਆ, ਸਾਰੀ ਤਾਰ ਭਰਤੀ ਕੱਪੜਿਆਂ ਦੇ ਨਾਲ। ਤੇ ਵੈਸੇ ਜੇ ਸਵੇਰੇ ਸਵੇਰੇ ਕੰਮ ਲੱਗੇ ਰਹੋ ਨਾ ਫਿਰ ਨਹੀਂ ਠੰਡ ਲੱਗਦੀ, ਜੇ ਨਾ ਲੱਗੋ ਫਿਰ ਜ਼ਿਆਦਾ ਠੰਡ ਲੱਗਦੀ ਹੈ। ਤੇ ਇਸ ਕਰਕੇ ਆਪਾਂ ਤਾਂ ਸਵੇਰੇ ਸਵੇਰੇ ਕੱਪੜੇ ਧੋ ਦਈਦੇ ਆ, ਫਿਰ ਸ਼ਾਮ ਤੱਕ ਵਧੀਆ ਸੁੱਕ ਜਾਂਦੇ ਆ, ਧੁੱਪ ਪੈਂਦੀ ਆ। ਤੇ ਲਓ ਜੀ ਹੁਣ ਆਪਾਂ ਚਾਹ ਬਣਾਉਣੀ ਆ ਦੂਜੀ ਵਾਰ ਦੀ, ਫਿਰ ਉਸ ਤੋਂ ਬਾਅਦ ਆਪਾਂ ਕੜਾਹੀ ਚਾੜਨੀ ਆ, ਕਿਉਂਕਿ ਅੱਜ ਬਣਾ ਰਹੇ ਆ ਕੁਛ ਸਪੈਸ਼ਲ ਸਵੀਟ ਡਿਸ਼। ਬਣੇ ਰਹੋ ਵਲੌਗ ਦੇ ਵਿੱਚ।
ਪਿੰਨੀਆਂ ਦੀ ਤਿਆਰੀ ਕਰਨ ਲੱਗੇ ਹਾਂ ਤੇ ਇਹ ਸਾਰਾ ਜਿਹੜੇ ਬਦਾਮ, ਕਾਜੂ ਵਗੈਰਾ ਡਰਾਈ ਫਰੂਟ ਸੀਗੇ, ਉਹ ਰਾਤ ਹੀ ਆਪਾਂ ਗ੍ਰਾਈਂਡ ਕਰਕੇ ਰੱਖ ਲਏ ਸੀਗੇ। ਕਾਲੀਆਂ ਮਿਰਚਾਂ ਗ੍ਰਾਈਂਡ ਕਰ ਲਈਆਂ ਤੇ ਸੋਗੀ ਨੂੰ ਮੈਂ ਥੋੜ੍ਹਾ ਜਿਹਾ ਘੇ ਪਾ ਕੇ ਭੁੰਨਦੀ ਹਾਂ, ਫਿਰ ਫੁੱਲ ਜੂਗੀ। ਘੇ ਇੱਧਰ ਗਰਮ ਕਰ ਲਿਆ ਤੇ ਮੰਮੀ ਉੱਧਰ ਕੜਾਹੀ ਗਰਮ ਕਰ ਰਹੇ ਆ, ਚੁੱਲ੍ਹੇ 'ਚ ਅੱਗ ਬਾਲ ਲਈ ਆ। ਇੱਧਰ ਕੜਾਹੀ ਰੱਖ ਲਈ ਆ, ਪਾ ਲਿਆ ਘਿਓ।
ਕੱਟੇ ਨੀ ਜਾਂਦਾ।
ਮੰਮੀ ਠੰਡ ਲੱਗ ਰਹੀ ਹੈ, ਮੰਮੀ ਕਹਿੰਦੇ ਚੌਲਾਂ ਦਾ ਆਟਾ ਹਜੇ ਕੱਢਿਆ ਨਹੀਂ ਹੁੰਦਾ ਪੈਕਟ ਚੋਂ। ਦੂਸਰੀ ਤਰ੍ਹਾਂ ਕੱਟੋ ਇਹਨੂੰ, ਕੈਂਚੀ ਦੂਜੀ ਤਰ੍ਹਾਂ ਫੜੋ ਇਸ ਤਰ੍ਹਾਂ, ਕਿਉਂਕਿ ਸਵੇਰੇ ਸਵੇਰੇ ਠੰਡ ਵੀ ਵਾਹਵਾ ਆ ਨਾ ਹਜੇ।
ਕੈਂਚੀ ਨੀ ਕੱਟਦੀ, ਕਰ ਸੌਖੀ ਸੀ।
ਹਾਂਜੀ, ਮੈਂ ਕੱਟਦੀ ਇੱਕ ਮਿੰਟ।
ਕਰ
ਹੁਣ ਇੱਧਰ ਘਿਓ ਦੇ ਵਿੱਚ ਪਾ ਲਿਆ ਚੌਲਾਂ ਦਾ ਆਟਾ, ਤਿੰਨ ਕਿਲੋ ਪਾ ਲਿਆ। ਇਹ ਇਹ ਆਪਾਂ ਪੀਸਿਆ ਪਸਾਇਆ ਲਿਆਂਦਾ ਸੀਗਾ। ਇਹ ਧੂੰਆਂ ਆ ਰਿਹਾ ਬਹੁਤ ਜ਼ਿਆਦਾ। ਚੌਲਾਂ ਦਾ ਆਟਾ ਭੁੰਨ ਕੇ ਤੇ ਇਸ ਵਿੱਚ ਸਾਰਾ ਡਰਾਈ ਫਰੂਟ ਜਿਹੜਾ ਮਿਕਸ ਕਰ ਲਿਆ ਹਨਾ, ਖੰਡ ਵੀ ਪਾ ਲਈ ਆ। ਤੇ ਹੁਣ ਵੈਸੇ ਇਸ ਨੂੰ ਥੋੜਾ ਜਿਹਾ ਸੇਕਾ ਲਵਾ ਰਹੇ ਹਾਂ ਚੰਗੀ ਤਰ੍ਹਾਂ ਨਾ ਮਿਕਸ ਹੋ ਜਵੇ। ਤੇ ਧੂੰਆਂ ਆ ਰਿਹਾ, ਧੂਏ ਦੇ ਵਿੱਚ ਬਣਾਉਣੀ ਬੜੀ ਔਖੀ ਹੋ ਜਾਂਦੀ ਆ। ਹੁਣ ਤਾਂ ਹੋ ਹੀ ਗਿਆ ਹੋਣਾ ਮਿਕਸ।
ਦੁੱਧ ਪਾ ਤੇ ਨਾਲੇ
ਕਾਲੀਆਂ ਮਿਰਚਾਂ ਰਹਿ ਗਈਆਂ ਨਾ, ਮਿਕਸ ਹੋ ਜਾਊਗਾ, ਗਰਮ ਹੀ ਆ। ਚਲੋ ਜੀ, ਹੁਣ ਇਸ ਵਿੱਚ ਦੁੱਧ ਐਡ ਕਰ ਲਿਆ। ਇਸ ਨਾਲ ਨਾ ਪਿੰਨੀਆਂ ਫਿਰ ਵਧੀਆ ਬਣ ਜਾਣਗੀਆਂ। ਆਪਾਂ ਜਿਹੜਾ ਪਹਿਲਾ ਪਹਿਲਾ ਵਲੌਗ ਸ਼ੁਰੂ ਕੀਤਾ ਸੀਗਾ, ਉਹ ਚੌਲਾਂ ਦੀਆਂ ਪਿੰਨੀਆਂ ਤੇ ਸ਼ੁਰੂ ਕੀਤਾ ਸੀਗਾ ਲੋਹੜੀ ਤੇ। ਤੇ ਲਓ ਜੀ, ਹੁਣ ਆਪਣੇ ਫੇਰ ਬਣ ਗਈਆਂ ਚੌਲਾਂ ਦੀਆਂ ਪਿੰਨੀਆਂ। ਲਾਸਟ ਵਾਰੀ ਨਹੀਂ ਬਣਾਈਆਂ ਸੀ, ਉਸ ਤੋਂ ਲਾਸਟ ਵਾਰੀ ਬਣਾਈਆਂ ਸੀਗੀਆਂ। ਹੁਣ ਵੱਟਾਂਗੇ ਪਿੰਨੀਆਂ,
ਛੋਟੀਆਂ ਛੋਟੀਆਂ
ਛੋਟੀਆਂ ਛੋਟੀਆਂ ਵੱਟਾਂਗੇ। ਹਵਾ ਚੱਲ ਰਹੀ ਹੈ ਨਾ, ਤਾਂ ਕਰਕੇ ਧੂੰਆਂ ਵੀ ਜ਼ਿਆਦਾ ਆਉਂਦਾ। ਲਓ ਜੀ, ਹੁਣ ਇਹ ਆਪਾਂ ਮਿਕਸ ਕਰ ਲਿਆ, ਹੁਣ ਇਹਦੀਆਂ ਪਿੰਨੀਆਂ ਵੱਟਦੇ ਆ। ਖਾਣ ਵਾਲੇ ਆ ਜਾਣੇ ਆ ਤੇ ਵੱਟਣ ਵਾਲੇ ਆਉਂਦੇ ਨਹੀਂਗੇ। ਪਰਾਤ ਕੋਲੇ ਕਰਾਂ,
ਸਾਰੀ ਦੇ ਦਿੰਦੀ।
ਇਸ 'ਚ ਰੱਖੀ ਚੱਲੋ ਘਟੂ।
ਕੱਢੀ ਕੇ ਬਹੁਤ ਵੱਡੀ ਹੈ।
ਹਾਂਜੀ, ਬਹੁਤ ਹੋਣਗੀਆਂ। ਅਈ ਮੰਮੀ, ਇਹ ਤਾਂ ਵੱਟੀਆਂ ਨਹੀਂ ਜਾਂਦੀਆਂ। ਦੁੱਧ ਹੋਰ ਨਾ ਪਾ ਲਈਏ ਗਰਮ ਕਰਕੇ, ਭੁਰਦੀਆਂ ਆ, ਦੁੱਧ ਲਿਆਉਣੀ ਹੋਰ ਮੈਂ।
ਮੈਂ ਤਾਂ ਵੱਢਤੀ ਉਹ।
ਮੇਰੇ ਤੋਂ ਤਾਂ ਨਹੀਂ ਵੱਟੀਆਂ ਜਾਂਦੀਆਂ, ਜ਼ੋਰ ਵਾਹਵਾ ਲੱਗੂਗਾ।
ਉਹ ਨਾ ਨਾ।
ਹਾਂ ਹਾਂ, ਭੁਰਦੀਆਂ ਐ। ਇਹ ਤਾਂ ਆਪਾਂ ਨੂੰ ਲੱਗ ਜੂਗਾ ਘੰਟਾ ਹਿਸਾਬ ਨਾਲ। ਓ ਮਾਈ ਗॉड, ਬਹੁਤ ਟਾਈਮ ਲੱਗੇਗਾ, ਬਹੁਤ ਟਾਈਮ ਲੱਗੇਗਾ।
ਦੁੱਧ ਜ਼ਿਆਦਾ ਨਾ ਹੋ ਜਾਵੇ ਉੱਥੇ ਕੋਈ।
ਆਪਾਂ ਤਾਂ ਫਰਿੱਜ 'ਚ ਹੀ ਰੱਖਣੀ ਆ।
ਜਾਂ ਫਿਰ ਥੋੜਾ ਤੱਤਾ ਕਰ ਲੈ।
ਮੈਂ ਉਹੀ ਕਹਿੰਦੀ ਗਰਮ ਕਰਕੇ ਪਾ ਲੈਂਦੇ ਥੋੜ੍ਹੀਆਂ।
ਪਾ ਲਿਆ ਫਿਰ।
ਐ ਤਾਂ ਇਹ ਠੰਡਾ ਹੋਈ ਜਾਣਾ, ਫਿਰ ਆਪਾਂ ਗਰਮ ਕਰੀ ਜਾਵਾਂਗੇ, ਫਿਰ ਬਸ ਏਦਾਂ ਹੀ ਟਾਈਮ ਟੱਪ ਜਾਣਾ।
ਕਿਹੜਾ? ਨਹੀਂ ਨਹੀਂ, ਉਹ ਤਾਂ ਵੱਟੀਆਂ ਗਈਆਂ। ਉਹ ਕੱਲ ਅਭੀ ਤਾਂ ਥੱਲੋਂ ਮਿਕਸ ਕਰੋ ਨਾ।
ਭੁੱਲ ਨਾ ਜਾਵੇ ਨਾ।
ਕੋਈ ਨਾ ਭੁੱਲਣਾ।
ਹੈਂ, ਰੋਟੀ ਖਾ ਜਾਣਗੇ ਦੋ ਦੋ ਬੁਰਕੀਆਂ ਇੱਥੇ। ਅਜੇ ਕਿੱਥੇ ਤੂੰ ਤੁਰਦੀ ਐ?
ਹੋਰ ਲੇਟ ਹੋ ਜਾ। ਉਹ ਤੁਹਾਡਾ ਫੋਨ ਵਿੱਚ ਬੰਦ ਕਰੋ, ਵਿੱਚ ਰਿਕਾਰਡਿੰਗ ਹੋ ਜਾਣੀ ਹੈ।
ਵੇਖ ਲੋ ਖਾ ਕੇ ਮਿੱਠਾ ਮੁੱਠਾ।
ਬਸ ਹੁਣ ਮਿੱਠਾ ਪੈ ਗਿਆ, ਹੁਣ ਕੀ।
ਵੱਡੀਆਂ ਹੀ ਆ।
ਹਾਏ, ਮੇਰੇ ਹੱਥ ਵੱਡੇ ਆ। ਦੋ ਹੱਥਾਂ ਨਾਲ ਵੱਟ ਲਈਏ, ਛੇਤੀ ਵੱਟੀਆਂ ਜਾਣਗੀਆਂ। ਵਧੀਆ ਨਹੀਂ ਵੱਟੀਆਂ ਜਾਣਗੀਆਂ ਨਾ। ਇਹ ਵੀ ਹੁਣ ਮੰਮੀ ਗਰਮ ਗਰਮ ਹੈ ਤਾਂ ਵੱਟੀਆਂ ਜਾਣਗੀਆਂ, ਠੰਡਾ ਹੋ ਗਿਆ ਨਾ ਫੇਰ ਨਹੀਂ ਵੱਟੀਆਂ ਜਾਣੀਆਂ। ਆਜੋ ਆਜੋ ਵੀ, ਜਿਨ੍ਹਾਂ ਨੇ ਪਿੰਨੀਆਂ ਖਾਣੀਆਂ ਵਟਾਓ ਨਾਲ ਆ ਕੇ।
ਇੱਕ ਤਾਂ ਪੱਤੇ ਪਾਈ ਜਾਂਦਾ।
ਮਨਵੀਰ ਨੂੰ ਮੈਂ ਪਹਿਲਾਂ ਆਵਾਜ਼ ਨਹੀਂ ਮਾਰੀ ਨਾ, ਫੇਰ ਤਾਂ ਆ ਜਾਂਦਾ, ਫੇਰ ਤਾਂ ਉੱਠ ਖੜਦਾ।
ਰਾਣੀ ਇਹ ਚ ਨਾ ਪਾ ਲਿਆ, ਮੈਂ ਆਪੇ ਵੱਟ ਲੂ।
ਉਹ ਥੋੜਾ ਵੱਟੀਆਂ ਜਾਂਦੀਆਂ ਮੁੜ ਕੇ। ਚੱਲ ਕੋਈ ਨਾ, ਸ਼ਾਮ ਨੂੰ ਲੇਟ ਆ ਜਾਂਗੇ, ਬੱਚਿਆਂ ਨੂੰ ਛੁੱਟੀ ਕਰ ਦਾਂਗੇ, ਬਸ ਇੰਨਾ ਹੀ ਹੈ।
ਸਬਜ਼ੀ ਸੁਬਜ਼ੀ ਪਈ ਆ, ਮੈਂ ਬਣਾ ਲੂੰ।
ਹੋਰ ਸਬਜ਼ੀ ਪਈ ਆ। ਸਾਡੀਆਂ ਪਿੰਨੀਆਂ ਪਿੰਨੀਆਂ ਪਿੰਨੀਆਂ। ਲਓ ਜੀ, ਪਿੰਨੀਆਂ ਬਣ ਰਹੀਆਂ। ਇੱਦਾਂ ਪਹਿਲਾਂ ਲੱਡੂ ਵੱਟਦੇ ਹੁੰਦੇ ਸੀ ਵਿਆਹਾਂ ਦੇ ਵਿੱਚ, ਬੜਾ ਚਾਅ ਹੁੰਦਾ ਸੀ ਉਦੋਂ, ਸਾਰੇ ਲੱਗ ਜਾਣੇ ਬੱਚਿਆਂ ਨੇ ਲੱਡੂ ਵੱਟਣ। ਉਦੋਂ ਦੋ ਹੱਥਾਂ ਨਾਲ ਵੱਟ ਲੈਂਦੇ ਸੀ, ਹੁਣ ਤਾਂ ਭੁੱਲ ਜੇ ਗਏ। ਆਜੋ ਵੀ ਚਾਹ ਨਾਲ ਖਾਈਏ ਪਿੰਨੀਆਂ। ਆਹ ਦੇਖੋ ਸੌਗੀ ਵਧੀਆ ਫੁੱਲ ਗਈ, ਘਿਓ 'ਚ ਭੁੰਨੀ ਸੀ ਨਾ, ਉਵੇਂ ਫਿਰ ਬਰੀਕ ਜਿਹੀ ਰਹਿ ਜਾਂਦੀ ਹੈ, ਥੋੜੀ ਕਰੜੀ ਜਿਹੀ ਰਹਿ ਜਾਂਦੀ ਹੈ, ਸੌਫਟ ਜਿਹੀ ਹੋ ਜਾਂਦੀ ਹੈ।
ਹੂੰ।
ਦੋ ਤਰ੍ਹਾਂ ਦੀਆਂ ਹੋ ਗਈਆਂ, ਵਿੱਚ ਵੱਡੀਆਂ, ਵਿੱਚ ਛੋਟੀਆਂ, ਵਿੱਚ ਵਿੰਗੀਆਂ, ਵਿੱਚ ਟੇਢੀਆਂ ਡਿਜ਼ਾਈਨ ਵਾਲੀ।
ਤੇਰੀਆਂ ਸੋਹਣੀਆਂ।
ਮੇਰੀਆਂ ਸੋਹਣੀਆਂ।
ਹੂੰ।
ਅੱਛਾ, ਮੈਂ ਰੀਝ ਨਾਲ ਵੱਟਦੀ ਹਾਂ ਗੋਲ ਗੋਲ।
ਤੂੰ ਨਨਾਣ ਨੂੰ ਦੇਣੀਆਂ ਹੋਈ ਨਾ ਵੱਟਦੀ।
ਸਹੀ ਗੱਲ ਹੈ। ਫਿਰ ਮੇਰੇ ਨਨਾਣ ਨਣਦੋਈਆ ਖੁਸ਼ ਹੋ ਜਾਣ ਪਿੰਨੀਆਂ ਖਾ ਕੇ। ਤਾਂ ਹੀ ਤਾਂ ਦੋ ਹੱਥਾਂ ਨਾਲ ਨੀ ਵੱਟਦੀ, ਵਧੀਆ ਵੱਟੀਆਂ ਜਾਣ।
ਤੂੰ ਹੀ ਦੇਣੀ ਆਪਣੇ, ਮੇਰੇ ਵਰਗੀ ਤੇ ਕੀਟਾ ਲੱਗਦਾ।
ਲੈ।
ਦੂਜੀ ਭਰਜਾਈ ਤਾਂ ਨਹੀਂ ਤੂੰ ਹੀ ਹੈ ਭਰਜਾਈ।
ਲਓ ਜੀ, ਕਿੰਨੀ ਸੋਹਣੀ ਲੱਗ ਰਹੀ ਆ।
ਬਥੇਰੇ ਲੋਕਾਂ ਦੀਆਂ ਭਰਜਾਈਆਂ ਚੰਗੀਆਂ ਹੁੰਦੀਆਂ, ਮਾਵਾਂ ਯਾਦ ਹੀ ਨਹੀਂ ਕਰਨੀਆਂ।
ਓਏ ਰੇ, ਫੋਨ ਡਿੱਗ ਗਿਆ। ਸਹੀ ਆ। ਲਓ ਜੀ, ਲਓ ਜੀ, ਇੱਧਰ ਪਿੰਨੀਆਂ ਹੋ ਗਈਆਂ ਤਿਆਰ, ਹੁਣ ਉਸ ਡੱਬੇ 'ਚ ਪਾ ਲਈਆਂ ਆ ਤੇ ਨਨਾਣ ਕੋਲੇ ਜਾਣਾ ਆ ਲੋਹੜੀ ਦੇਣ ਵਾਸਤੇ, ਯਾਨੀ ਕਿ ਆਪਾਂ ਬਾਅਦ 'ਚ ਜਾ ਰਹੇ ਹਾਂ, ਲੋਹੜੀ ਵਾਲੇ ਦਿਨ ਜਾਇਆ ਨਹੀਂ ਗਿਆ। ਤੇ ਉਧਰ ਪਰਾਤ 'ਚ ਪਾ ਲਈਆਂ, ਉਹ ਹੁਣ ਪਾਵਾਂਗੇ ਡੱਬੇ ਦੇ ਵਿੱਚ। ਚਲੋ ਜੀ, ਹੁਣ ਵਧੀਆ ਜਿਹੜਾ ਸਵੀਟ ਡਿਸ਼ ਤਿਆਰ ਹੋ ਗਈ ਆ ਤੇ ਅੱਜ ਵਾਲੇ ਵਲੌਗ ਦਾ ਵੀ ਆਪਾਂ ਐਂਡ ਇੱਥੇ ਕਰ ਰਹੇ ਕਰ ਰਹੇ ਹਾਂ ਜੀ। ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।